ਜਿੰਨੇ ਕਿਸਾਨ ਸਾਥੀ ਆ, ਜਿਨ੍ਹਾਂ ਤੋਂ ਨਹੀਂ ਤੁਰਿਆ ਜਾ ਸਕਦਾ, ਪਰ ਲੱਕੜੀਆਂ, ਸਾਰੇ ਕਿਸਾਨ, ਸਾਰੇ ਸਾਰੇ ਕਿਸਾਨ ਸਾਡੇ ਨਾਲ ਚੱਲਣਗੇ। ਆਓ ਸਾਥੀਓ।
Aikam TV ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਅਸੀਂ ਲੁਧਿਆਣਾ ਜ਼ਿਲ੍ਹੇ ਦੀ ਤਹਿਸੀਲ ਜਗਰਾਉਂ ਦੇ ਵਿੱਚ ਆ, ਜਿੱਥੇ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ ਇਸ ਵਕਤ ਅੰਬਾਨੀਆਂ ਦੇ ਕਾਰੋਬਾਰ ਦੇ ਉੱਤੇ ਜਾਇਆ ਜਾ ਰਿਹਾ ਉਸ ਨੂੰ ਬੰਦ ਕਰਵਾਉਣ ਲਈ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਹਜ਼ੂਮ ਲਗਾਤਾਰ ਠਾਠਾ ਮਾਰਦਾ ਅੰਬਾਨੀਆਂ ਦੇ ਕਾਰੋਬਾਰ ਵੱਲ ਨੂੰ ਵੱਧ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਕੱਠ ਇਕੱਲੇ ਮਰਦਾਂ ਦਾ ਨਹੀਂ, ਔਰਤਾਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਹੋ ਗਈਆਂ ਨੇ। ਇਹ ਲਾਈਵ ਤਸਵੀਰਾਂ ਤੁਸੀਂ Aikam tv ਦੇ ਮਾਧਿਅਮ ਰਾਹੀਂ ਦੇਖ ਸਕਦੇ ਹੋ। ਸਾਡੇ ਨਾਲ ਪਿੰਡ ਡੱਲਾ ਤੋਂ ਸਰਦਾਰ ਸੁਖਦੇਵ ਸਿੰਘ ਹੋਰੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੁਖਦੇਵ ਸਿੰਘ ਜੀ, ਜਿਹੜਾ ਇਹ ਪੂਰਾ ਸੰਘਰਸ਼ ਆ, ਇਹਨੂੰ ਕਿਵੇਂ ਦੇਖਦੇ ਹੋ?
ਇਹ ਵੇਖੋ ਜੀ, ਅਸੀਂ ਆਪਦੇ ਵੱਲੋਂ ਪੂਰਾ ਜ਼ੋਰ ਲਾਇਆ ਹੋਇਆ ਵਾ। ਸਰਕਾਰਾਂ ਨੇ ਸਾਡਾ ਜਮਾਂ ਸੁਣ ਨਹੀਂ ਰਹੀਆਂ। ਕੱਲ ਵੀ ਜਿਵੇਂ ਆਪਾਂ ਨਿੱਕੇ ਹੁੰਦੇ ਨਹੀਂ ਕਹਿੰਦੇ ਹੁੰਦੇ ਵੀ ਸਾਨੂੰ ਚੀਜ਼ ਝਟਕਾਉਂਦੇ ਆ, ਇੱਕ ਸਾਡੀਆਂ ਜਥੇਬੰਦੀਆਂ ਨੂੰ ਉੱਥੇ ਸੱਦ ਕੇ ਲਾਰਾ ਲਾ ਕੇ ਝਟਕਾ ਕੇ ਮੋੜਤਾ। ਜਿਵੇਂ ਆਪਾਂ ਪਹਿਲਾਂ ਨਿੱਕੇ ਹੁੰਦੇ ਚੀਜ਼ ਦੇ ਕੇ ਖੋਹ ਨਹੀਂ ਲੈਂਦੇ ਹੁੰਦੇ, ਉਹ ਗੱਲ ਕੀਤੀ ਇਹਨਾਂ ਨੇ ਸਾਡੇ ਨਾਲ। ਸਾਡੀਆਂ ਜਥੇਬੰਦੀਆਂ ਨੂੰ ਉੱਥੋਂ ਜਾ ਕੇ ਇੱਕ ਸਿਰਫ ਮਖੌਲ ਕਰਕੇ ਮੋੜਿਆ ਗਿਆ। ਅਸੀਂ ਇਹ ਸੰਘਰਸ਼ ਲਗਾਤਾਰ ਲੜਾਂਗੇ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ। ਸਾਡੇ ਆਰਡੀਨੈਂਸ ਇਹ ਕੈਂਸਲ ਨਹੀਂ ਕਰਦੇ ਜਿਹੜੇ ਖੇਤ ਵਿਰੋਧੀ ਆ।
ਅਗਲੀਆਂ ਰਣਨੀਤੀਆਂ ਕੀ ਹੋਣਗੀਆਂ?
ਅੱਗੇ ਲਈਆਂ ਰਣਨੀਤੀਆਂ ਜੋ ਸਾਡੇ ਯੂਨੀਅਨ ਦੇ ਪ੍ਰਧਾਨ ਸਾਹਿਬ ਆ, ਜਿਹੜੀਆਂ ਯੂਨੀਅਨਾਂ ਸਾਨੂੰ ਜੋ ਕਹਿਣਗੀਆਂ, ਅਸੀਂ ਸਾਰੇ ਕਿਸਾਨ ਰਲ ਕੇ ਉਹਨਾਂ ਦੇ ਨਾਲ ਸਾਥ ਦੇਵਾਂਗੇ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕੋਈ ਇੱਥੇ ਪਾਰਟੀਬਾਜ਼ੀ ਨਹੀਂ। ਵੇਖੋ, ਮਾਈਆਂ ਵੀ ਸਾਡੇ ਨਾਲ ਆਈਆਂ, ਉਹ ਵੀ ਧੁੱਪੇ ਸੜਕ ਦੇ ਉੱਤੇ ਬੈਠੀਆਂ। ਸੜਕ ਲੋਕਾਂ ਲਈ ਕਿੰਨੀ ਤੱਤੀ ਹੁੰਦੀ ਆ। ਬੱਚੇ, ਮਾਈਆਂ, ਬਜ਼ੁਰਗ, ਬੁੱਢੇ, ਹੈਂਡੀਕੈਪਟ ਵੀ ਕਈ ਆ ਜਿਹੜੇ ਸੜਕ ਦੇ ਉੱਤੇ ਹੀ ਬੈਠੇ ਆ ਧੁੱਪੇ ਹੀ।
ਜੀ, ਬਹੁਤ ਬਹੁਤ ਮਿਹਰਬਾਨੀ। ਕਿਸਾਨਾਂ ਮਜ਼ਦੂਰਾਂ ਦਾ ਠਾਠਾ ਮਾਰਦਾ ਇਕੱਠ ਹੁਣ ਇਸ ਵਕਤ ਰਿਲਾਇੰਸ ਦੇ ਜਿਹੜੇ ਸ਼ਾਪਿੰਗ ਮਾਲ ਨੇ ਉਸ ਦੇ ਵੱਲ ਨੂੰ ਵਾਧਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹਨਾਂ ਖੇਤੀ ਦੇ ਕਾਲੇ ਕਾਨੂੰਨਾਂ ਵਿਰੁੱਧ ਲੜ ਰਹੇ ਨੇ।